ਇਹਨਾਂ ਜਿਹੜੇ ਨਸ਼ੇ ਟੀਕੇ, ਇਹਦੇ ਟੀਕਿਆਂ ਪ੍ਰਤੀ ਆ ਨਾ, ਚਿੱਟੇ ਵਗੈਰਾ ਦੇ, ਅਸੀਂ ਜਦੋਂ ਇੱਧਰ ਨੂੰ ਕਈ ਵਾਰ ਸੂਏ ਦੇ ਅਟਾਰੀ ਸਾਈਡ ਨੂੰ ਜਾਂਦੇ ਹਾਂ ਤਾਂ ਉੱਥੇ ਕਈ ਸਰਿੰਜਾਂ ਸਰੁੰਜਾਂ ਪਈਆਂ ਦੇਖੀਆਂ ਬਹੁਤ ਜ਼ਿਆਦਾ। ਤੇ ਇਹ ਨਹੀਂ ਕਹਿ ਸਕਦੇ ਵੀ ਆਪਣੇ ਬੇਲੇ ਦੇ ਆ ਜਾਂ ਕਿਤੋਂ ਬਾਹਰ ਦੇ ਆ, ਪਰ ਹਾਲਾਤ ਕਾਫੀ, ਕਹਿੰਦਾ ਮੈਂ ਜਦੋਂ ਇਹ ਆ ਕੇ ਪਿੰਡ 'ਚ ਵੜ ਗਿਆ ਤਾਂ ਇਹਨਾਂ ਨੇ ਘਰਾਂ 'ਚ ਵੜਨ ਲੱਗੇ ਚੀਜ਼ ਨੇ, ਨਸ਼ੇ ਨੇ ਟਾਈਮ ਨਹੀਂ ਲਾਣਾ ਹੈਗਾ।
ਪਰ ਆਪਾਂ ਇਸ ਚੀਜ਼ ਨੂੰ ਸੋਚਦੇ ਰਹੀਏ, ਪਰ ਕੱਲ ਨੂੰ ਜਿਹੜੀ ਉਹ ਅੱਗ ਕਿਤੇ ਸਾਡੇ ਘਰ ਤੱਕ ਨਾ ਪਹੁੰਚ ਜਾਵੇ, ਕਿਉਂਕਿ
ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਹਰ ਪਿੰਡ ਵਿੱਚ ਨਸ਼ਾ ਸੰਬੰਧੀ ਕੈਂਪ ਲਾ ਰਹੇ ਆ ਤੇ ਲੋਕਾਂ ਨੂੰ ਕਹਿ ਰਹੇ ਆ ਕਿ ਜੇ ਕੋਈ ਨਸ਼ਾ ਵੇਚਦਾ ਜਾਂ ਦੂਜਾ ਕਰਦਾ, ਸਾਨੂੰ ਦੱਸੋ, ਬੇਝਿਜਕ ਉਹਨਾਂ ਦਾ ਨਾਂ ਗੁਪਤ ਰੱਖਿਆ ਜਾਊਗਾ।
ਦੇਖੋ, ਇਹ ਜੋ ਵੀ ਵੀਡੀਓ ਜਿਹੜੀ ਵੀ ਅਸੀਂ ਦੇਖੀ ਆ, ਇਹ ਵਾਇਰਲ ਹੋ ਰਹੀ ਹੈ, ਇਹ ਬੜੀ ਮਾੜੀ ਚੀਜ਼ ਹੈ, ਇਹਦਾ ਅਸਰ ਬਹੁਤ ਮਾੜਾ ਹੈ। ਜਿਵੇਂ ਹੁਣ ਸਾਡੀ ਨੌਲੇਜ 'ਚ ਆਇਆ, ਜੇ ਅੱਜ ਇਹ ਉਪਰਾਲਾ ਵਧੀਆ ਸਰਪੰਚ ਸਾਹਿਬ ਨੇ ਇਕੱਠ ਕਰਿਆ, ਇਹ ਇੰਨੇ ਲੋਕ ਜਾਗਰੂਕ ਹੋਣਗੇ ਜੇ।
ਕਸ਼ਮੀਰੀ ਲਾਲ ਜੀ, ਜੇ ਮੰਨ ਲਓ ਵੀ ਪਰਿਵਾਰ ਕਾਰਵਾਈ ਕਰਾਉਣ ਲਈ ਤਿਆਰ ਹੀ ਨਾ ਹੋਵੇ, ਫਿਰ ਕੀ ਕਰਿਆ ਜਾ ਸਕਦਾ?
ਮੈਂ ਇੱਕ ਚੀਜ਼, ਸਾਰਾ ਨਗਰ ਖੜਾ, ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਵੀ ਜੇ ਕੋਈ ਆਪਣੀ ਮਰਜ਼ੀ ਦੇ ਨਾਲ ਜਾਣਾ ਚਾਹੁੰਦਾ ਹੈ, ਤਾਂ ਸਾਡੇ ਕੁਝ ਕੰਟੈਕਟ ਹੈਗੇ ਆ, ਮੇਰੇ ਦੋਸਤ ਚਲਾਉਂਦੇ ਆ, ਅਸੀਂ ਉਹਨਾਂ ਦਾ ਖਰਚਾ ਜਿਹੜਾ ਉਹ 10 ਤੋਂ 12 ਹਜ਼ਾਰ ਰੁਪਏ ਮਹੀਨਾ ਆਉਂਦਾ, ਉਹ ਖਰਚਾ ਝੱਲ ਲਾਂਗੇ ਅਸੀਂ।
ਕਈ ਵਾਰ ਇਹ ਹੁੰਦਾ ਵੀ ਜੇ ਮੈਂ ਪੁਲਿਸ ਵਾਲਿਆਂ ਕੋਲ ਚਲੇ ਗਿਆ, ਮੈਨੂੰ ਕਿਸੇ ਨੇ ਦੇਖ ਲੈਣਾ, ਮੇਰੇ ਪਰ ਸ਼ੱਕ ਹੋ ਜਾਣੀ, ਮੇਰੇ ਪਰ ਕੱਲ ਨੂੰ ਮੇਰੇ ਪਰ ਅਗਲਾ ਬਾਹਰ ਕਰੂਗਾ, ਉਹ ਕਰੂਗਾ, ਉਹ ਕਰੂਗਾ। ਪਰ ਤੁਸੀਂ ਅੱਗੇ ਅੱਗੇ ਸਾਰਿਆਂ ਨੂੰ ਦੱਸੋ, ਖੁਫੀਆ ਚਿੱਠੀ ਪਾ ਦਿਓ, ਐਸਐਸਪੀ ਨੂੰ ਲਿਖ ਦਿਓ, ਸੀਏ ਇੰਚਾਰਜ ਨੂੰ ਲਿਖ ਦਿਓ, ਆਪਣੇ ਹਲਕਾ ਐਸਐਚਓ ਨੂੰ ਲਿਖ ਦਿਓ, ਖੁਫੀਆ ਲਿਖ ਦਿਓ, ਆਪਣੇ ਦਰਸ਼ਕਾਂ ਕੋਲ ਗੁੰਮਨਾਮ ਲਿਖ ਦਿਓ।
ਚੰਗਾ ਜੀ, ਇਸ ਮੁੱਦੇ ਤੇ ਕੋਈ ਕਿਸੇ ਕਿਸਮ ਦਾ ਸੈਕਰੀਫਾਈਸ ਨਹੀਂ ਹੋਊਗਾ। ਸਾਡਾ ਪ੍ਰਸ਼ਾਸਨ ਵੀ ਇਸ ਗੱਲ ਲਈ ਤਤਪਰ ਹੈ ਜੀ, ਤੇ ਸਾਡਾ ਪੰਚਾਇਤ, ਸਾਡੇ ਮੋਹਤਬਰ ਵੀ ਇਸ ਗੱਲ ਲਈ ਤਤਪਰ ਆ ਕਿ ਅਸੀਂ ਇਸ ਮੁੱਦੇ ਦੇ ਪਿੱਛੇ ਨਹੀਂ ਹਟਣਾ। ਸਰਪੰਚ ਸਾਹਿਬ, ਅੱਜ ਤੁਸੀਂ ਇੱਕ ਕਾਲ ਦਿੱਤੀ ਆ, ਬੇਲਾ ਪਿੰਡ ਦੇ ਲੋਕਾਂ ਨੂੰ ਬੁਲਾਇਆ ਹੈ ਇੱਥੇ, ਕਿਸ ਚੀਜ਼ ਲਈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਥੋੜੇ ਦਿਨ ਪਹਿਲਾਂ ਹੀ ਇੱਕ ਸਾਡੇ ਪਿੰਡ ਦੇ ਵਿੱਚ ਘਟਨਾ ਵਾਪਰੀ ਸੀਗੀ, ਜਿਹੜੀ ਇੱਕ ਬੱਚੇ ਨੇ ਮਤਲਬ ਕਿ ਕੋਈ ਨਸ਼ਾ ਕਰਕੇ ਜਿਹੜਾ ਪਿੰਡ ਦੇ ਵਿੱਚ ਗਲੀ ਦੇ ਉੱਪਰ ਗਿਰ ਗਿਆ ਸੀਗਾ। ਤੇ ਉਹਨੂੰ ਦੇਖਦੇ ਹੋਏ ਅਸੀਂ ਦੇਖਿਆ ਵੀ ਪਿੰਡ ਦੇ ਵਿੱਚ ਹੋਰ ਵੀ ਇਹ ਚੀਜ਼ ਅੱਗੇ ਵਧ ਨਾ ਜਾਵੇ, ਉਹਨੂੰ ਰੋਕਣੇ ਵਾਸਤੇ ਅਸੀਂ ਆਪਣੇ ਏਐਸਆਈ ਸਾਹਿਬ ਦਾ ਮਤਲਬ ਕਿ ਨਾਲ ਸਹਿਯੋਗ ਦੇ ਨਾਲ ਅੱਜ ਮਤਲਬ ਕਿ ਸਾਰਿਆਂ ਨੂੰ ਬੁਲਾਇਆ ਇੱਥੇ ਕਿ ਆਪਾਂ ਇਹਨਾਂ ਦੇ ਮਨ ਦੇ ਵਿੱਚ ਜਿਹੜੇ ਡਰ ਹੈਗੇ ਵੀ ਆਪਾਂ ਸੱਚਾਈ ਬੋਲਣ ਤੋਂ, ਵੀ ਜਿਹੜੇ ਹਰੇਕ ਬੰਦਾ ਸੋਚਦਾ ਵੀ ਹਾਂ ਯਾਰ, ਜੇ ਮੈਂ ਕਿਸੇ ਦੇ ਖਿਲਾਫ ਕੋਈ ਗੱਲ ਕਹਿਤੀ ਤਾਂ ਕੱਲ ਨੂੰ ਸਾਡੇ ਜਿਹੜੇ ਆਪਸੀ ਮਨਮੁਟਾਵ ਜਿਹੜੇ ਵੱਧਣੇ ਆ। ਪਰ ਆਪਾਂ ਇਸ ਚੀਜ਼ ਨੂੰ ਸੋਚਦੇ ਰਹੀਏ, ਪਰ ਕੱਲ ਨੂੰ ਜਿਹੜੀ ਉਹ ਅੱਗ ਕਿਤੇ ਸਾਡੇ ਘਰ ਤੱਕ ਨਾ ਪਹੁੰਚ ਜਾਵੇ, ਕਿਉਂਕਿ ਸਾਡੇ ਵੀ ਛੋਟੇ ਛੋਟੇ ਬੱਚੇ ਆ, ਤੁਹਾਡੇ ਵੀ ਹੈਗੇ ਆ, ਸਾਰਿਆਂ ਦੇ ਹੈਗੇ ਆ। ਪਰ ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਮਤਲਬ ਕਿ ਇੱਕ ਛੋਟਾ ਮੁੱਦਾ ਨਾ ਸਮਝ ਕੇ, ਇੱਕ ਵੱਡਾ ਮੁੱਦਾ ਸਮਝ ਕੇ ਆਪਾਂ ਸਾਰੇ ਜਣੇ ਇਸ ਚੀਜ਼ ਨੂੰ ਨੱਥ ਪਾਈਏ। ਦੇਖੋ, ਪ੍ਰਸ਼ਾਸਨ ਨੇ ਤਾਂ ਆਪਣਾ ਕੰਮ ਕਰਨਾ ਹੀ ਕਰਨਾ ਹੈ, ਪਰ ਉਹਨਾਂ ਕੋਲ ਵੀ ਸਿਰਫ ਸਾਡੇ ਕੋਲ ਤਾਂ ਇਨਫੋਰਮੇਸ਼ਨ ਜਾਣੀ ਆ, ਜੇ ਸਾਨੂੰ ਪਤਾ ਲੱਗਦਾ ਹੈ ਨਾ ਜੀ, ਤਾਂ ਉਹ ਉੱਥੇ ਤੱਕ ਜਾ ਕੇ ਉਹਨਾਂ ਜਿਹੜੇ ਕਲਪਰੇਟ ਹੈਗੇ ਆ, ਉਹਨਾਂ ਨੂੰ ਫੜ ਸਕਣ, ਜਿਹੜੇ ਮਤਲਬ ਕਿ ਮੁਜਰਮ ਹੈਗੇ ਇਸ ਚੀਜ਼ ਦੇ, ਕਿਉਂਕਿ ਬੱਚਾ ਘਰ ਤੋਂ ਤਾਂ ਸਿੱਖਦਾ ਨਹੀਂ ਹੈਗਾ ਇਹੋ ਜਿਹੇ ਨਸ਼ੇ ਕਰਨੇ, ਕਿਉਂਕਿ ਘਰ ਦੇ ਵਿੱਚ ਕਿਹੜਾ ਉਹ ਟੀਕੇ ਲਾਉਂਦਾ ਜਾਂ ਕੁਝ ਹੋਰ ਹੈ ਨਾ, ਤਾਂ ਇਹ ਬਾਹਰ ਜਾ ਕੇ ਜੇ ਕਿ ਇਹੋ ਜਿਹੇ ਕੋਈ ਨਾ ਕੋਈ ਆਫਰ ਕਰਦਾ, ਕੁਝ ਕਰਦਾ ਏ, ਤਾਂ ਹੀ ਇਹ ਮਤਲਬ ਕਿ ਆਉਂਦੇ ਆ। ਜੇ ਅੱਜ ਉਹਨਾਂ ਨੂੰ ਕਿਸੇ ਨੇ ਆਫਰ ਕੀਤਾ ਹੈ ਤਾਂ ਕੱਲ ਨੂੰ ਹੋ ਸਕਦਾ ਸਾਡੇ ਬੱਚਿਆਂ ਨੂੰ ਵੀ ਕਰੇ, ਤੇ ਸਾਰਾ ਪਿੰਡ ਇਹ ਜੇ ਗਰਕ ਹੋ ਗਿਆ ਤਾਂ ਉਹਦੇ ਮਤਲਬ ਕਿ ਸਾਡੇ ਵਰਗੀ ਇੱਕ ਚੀਜ਼ ਹੈਗੀ ਆ, ਪ੍ਰਸ਼ਾਸਨ ਨੇ ਆਪਣੇ ਢੰਗ ਨਾਲ ਵੀ ਕੰਮ ਕਰਨਾ ਹੁੰਦਾ, ਪਰ ਉੱਥੇ ਕੁਝ ਜ਼ਿੰਮੇਵਾਰੀ ਸਾਡੀ ਵੀ ਬਣਦੀ ਹੈ ਤੇ ਬਾਕੀ ਪ੍ਰਸ਼ਾਸਨ ਦੇ ਵੀ ਬਣਦੇ ਵੀ ਹਾਂ ਇਹ ਵੀ ਆਪਣੇ ਤੌਰ ਤੇ ਜਿਹੜੇ ਹੈਗੀਆਂ ਰੇਡਸ ਵਗੈਰਾ ਮਾਰਨ, ਠੀਕ ਹੈ ਨਾ। ਕਈ ਵਾਰੀ ਕੀ ਹੁੰਦਾ ਕਿ ਇਹ ਕੋਈ ਵਾਰੰਟ ਤੋਂ ਬਿਨਾਂ ਅਗਰ ਚਲੇ ਗਏ ਤਾਂ ਇਹਨਾਂ ਤੇ ਵੀ ਕੋਈ ਨਾ ਕੋਈ ਆਉਣੀ ਆ। ਜੇ ਵਾਰੰਟ ਲੈ ਕੇ ਜਾਊਗਾ, ਉੱਥੇ ਕੁਝ ਨਾ ਮਿਲਿਆ ਤਾਂ ਵੀ ਮਤਲਬ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ।
ਇਹ ਗੱਲ ਇਸ
ਪਰ ਹੁਣ ਜਿਹੜਾ ਆਪਾਂ ਮਤਲਬ ਕਿ ਸਟਾਰਟਿੰਗ ਤੋਂ ਜਿੱਥੇ ਮਤਲਬ ਕਿ ਕੋਈ ਬੱਚਾ ਕਰਦਾ ਏ ਨਸ਼ਾ, ਉਹਨੂੰ ਆਪਾਂ ਮਤਲਬ ਕਿ ਅੰਦਰ ਆਪਣੇ ਉਹਦੇ ਚ ਲੈ ਕੇ ਜਾਈਏ, ਆਪਣੇ ਕੌਨਫੀਡੈਂਸ ਲੈ ਕੇ ਆਈਏ, ਉਸ ਤੋਂ ਬਾਅਦ ਉਹ ਤੇ ਪੁੱਛੀਏ ਵੀ ਉਹ ਕੀ ਤੋਂ ਲੈ ਕੇ ਆਇਆ ਏ, ਅੱਗੇ ਵਾਲੀ ਜੜ, ਉਸ ਤੋਂ ਅੱਗੇ ਵਾਲੀ ਜੜ ਨੂੰ ਫੜ ਕੇ ਫੇਰ ਆਪਾਂ ਇਸ ਚੀਜ਼ ਤੇ ਨੱਥ ਪਾ ਸਕਦੇ ਹਾਂ। ਪਰ ਸਭ ਤੋਂ ਵਧੀਆ ਕੀ ਚੀਜ਼ ਹੈਗੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਅਵੇਅਰ ਕਰੀਏ ਵੀ ਚੀਜ਼ਾਂ ਸਾਡੇ ਬੱਚਿਆਂ ਵਾਸਤੇ ਵਧੀਆ ਨਹੀਂ ਹੈਗੀ, ਸਹੀ ਹੈ, ਤੇ ਨਾਲ ਦੀ ਨਾਲੇ ਸਾਡੇ ਪਿੰਡ ਵਾਸਤੇ ਨਹੀਂ ਵਧੀਆ ਹੈਗੀ। ਤੇ ਇਹ ਵੀ ਹੈ ਤੇ ਆਉਣ ਵਾਲੇ ਟਾਈਮ ਤੇ ਸਾਡੀ ਸਿਰਫ ਪਿੰਡ ਤੱਕ ਦੀ ਨਾ ਰੱਖੀਏ ਆਪਾਂ ਇਹ ਚੀਜ਼ ਨੂੰ ਕਿ ਸਾਡਾ ਪਿੰਡ ਸੇਫ ਹੋ ਗਿਆ, ਉਸ ਤੋਂ ਬਾਅਦ ਅਸੀਂ ਚੁੱਪ ਕਰਕੇ ਬਹਿ ਜਾਈਏ। ਪਰ ਜਿਹੜੇ ਆਉਣ ਆਲੇ ਦੁਆਲੇ ਦੇ ਪਿੰਡ ਹੈਗੇ ਆ ਨਾ, ਉਹਨਾਂ ਦੇ ਵਿੱਚ ਵੀ ਇਹੋ ਜਿਹੀ ਕੋਈ ਚੀਜ਼ ਨਾ ਹੋਵੇ ਆਉਣ ਵਾਲੇ ਟਾਈਮ ਦੇ ਵਿੱਚ, ਉਹਦੇ ਤੇ ਵੀ ਆਪਾਂ ਨੇ ਸਕੰਜਾ ਕੱਸਣਾ ਹੈ ਵੀ ਅੱਜ ਪਹਿਲਾਂ ਆਪਣੇ ਪਿੰਡ ਨੂੰ ਸਾਫ਼ ਕਰੀਏ, ਉਸ ਤੋਂ ਬਾਅਦ ਆਉਣ ਵਾਲੇ ਜਿਹੜੇ ਆਪਣੇ ਨਾਲ ਦੇ ਪਿੰਡ ਹੈਗੇ ਆ ਉਹਨਾਂ ਨੂੰ ਸਾਫ਼ ਕਰੀਏ, ਤਾਂ ਕਿ ਸਾਡਾ ਜਿਹੜਾ ਪੰਜਾਬ ਹੈਗਾ ਹੈ ਉਹਨੂੰ ਵੀ ਮਤਲਬ ਕਿ ਆਪਾਂ ਪੁਰਾਣੇ ਪਹਿਲਾਂ ਦੇ ਪੰਜਾਬ ਵਾਂਗ ਸੋਨੇ ਦੀ ਚਿੜੀ ਬਣਾ ਸਕੀਏ, ਹਨਾ। ਕਿਉਂਕਿ ਜੇ ਨਸ਼ਾ ਜਾਊਗਾ, ਕਿਉਂਕਿ ਹਮੇਸ਼ਾ ਅੱਜ ਦੁਨੀਆ 'ਚ ਕਿਆ ਚੀਜ਼ ਹੈ, ਇੱਕ ਉੜਤਾ ਪੰਜਾਬ ਫਿਲਮ ਬਣੀ ਸੀਗੀ, ਉਹਦੇ 'ਚ ਨਸ਼ਾ ਦੱਸਿਆ। ਅੱਜ ਦੇ ਟਾਈਮ 'ਚ ਲੋਕਾਂ ਨੂੰ ਲੱਗਦਾ ਕਿ ਹਾਂ ਇੱਥੇ 80% ਲੋਕ ਨਸ਼ਾ ਕਰਦੇ ਆ, ਜਦ ਕਿ ਆਪਣੇ ਪਿੰਡ ਦੇ ਵਿੱਚ ਆਪਾਂ ਦੇਖੀਏ ਤਾਂ 2 ਜਾਂ 3% ਮਸਾਂ ਨਿਕਲਦੇ ਆ। ਪਰ ਜਿਹੜੀ ਲੋਕਾਂ ਦੀ ਧਾਰਨਾ ਬਣੀ ਹੋਈ ਹੈ, ਜੇ ਅਸੀਂ ਇਹ ਵੀ ਜਿਹੜਾ 2-3% ਨੂੰ ਖਤਮ ਕਰੀਏ ਤਾਂ ਉਹ ਧਾਰਨਾ ਨੂੰ ਬਦਲ ਸਕਦੇ ਹਾਂ।
ਉਹ ਵੀ ਨਹੀਂ ਹੈਗੇ ਜੀ, ਦੋ ਤੇ ਵੀ ਘੱਟ। ਬਿਲਕੁਲ।
ਸਹੀ ਗੱਲ ਹੈ ਜੀ।
ਤੇ ਹੁਣ ASI ਸਾਹਿਬ ਸਾਡੇ ਕਸ਼ਮੀਰੀ ਲਾਲ ਜੀ ਵੀ ਆਏ ਹੋਏ ਆ, ਬੇਲਾ ਚੌਂਕੀ ਦੇ ਵਿੱਚ ਤਾਇਨਾਤ ਆ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੁੱਦੇ ਬਾਰੇ?
ਅਸੀਂ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਹਰ ਪਿੰਡ ਵਿੱਚ ਨਸ਼ਾ ਸੰਬੰਧੀ ਕੈਂਪ ਲਾ ਰਹੇ ਆ ਤੇ ਲੋਕਾਂ ਨੂੰ ਕਹਿ ਰਹੇ ਆ ਕਿ ਜੇ ਕੋਈ ਨਸ਼ਾ ਵੇਚਦਾ ਜਾਂ ਦੂਜਾ ਕਰਦਾ ਸਾਨੂੰ ਦੱਸੋ, ਬੇਝਿਜਕ ਉਹਨਾਂ ਦਾ ਨਾਂ ਗੁਪਤ ਰੱਖਿਆ ਜਾਊਗਾ। ਹਰੇਕ ਪਿੰਡ 'ਚ ਮੀਟਿੰਗਾਂ ਆਪਾਂ ਕਰ ਰਹੇ ਆ।
ਤੇ ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਜੀ, ਕਿਉਂਕਿ ਉਹਨਾਂ ਕੋਲ ਅਮਲੀ ਹੁੰਦੇ ਆ ਤੇ ਅਮਲੀਆਂ ਦਾ ਕੰਮ ਹੁੰਦਾ ਹੈ ਕਿ ਕਿਸੇ ਦੇ ਵੀ ਸੱਟ ਮਾਰ ਦੇਣੀ। ਆਮ ਲੋਕ ਸਿਰਫ ਇਸੇ ਕਰਕੇ ਅੱਗੇ ਨਹੀਂ ਆਉਂਦੇ ਹੈਗੇ।
ਅਸੀਂ ਜਦੋਂ ਵੀ ਪੰਚਾਇਤ ਨਾਲ ਜਾਂ ਦੂਜਾ ਮੀਟਿੰਗ ਕਰਦੇ ਆ, ਉਹਨਾਂ ਨੂੰ ਇਹ ਆਪਾਂ ਕਹਿੰਦੇ ਜੇ ਤੁਹਾਨੂੰ ਕੋਈ ਧਮਕੀ, ਉਹਨਾਂ ਕੋਈ ਤੁਹਾਨੂੰ ਰੋਕਦਾ, ਸਾਨੂੰ ਦੱਸੋ, ਉਹਨਾਂ ਨਾਲ ਗੁਪਤ ਰੱਖਿਆ ਜਾਊਗਾ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਦੇਖੋ, ਇਹ ਜੋ ਵੀ ਵੀਡੀਓ ਜਿਹੜੀ ਵੀ ਅਸੀਂ ਦੇਖੀ ਆ ਜਾਂ ਵਾਇਰਲ ਹੋ ਰਹੀ ਹੈ, ਇਹ ਬੜੀ ਮਾੜੀ ਚੀਜ਼ ਹੈ, ਇਹਦਾ ਅਸਰ ਬਹੁਤ ਮਾੜਾ ਹੈ। ਇਹ ਸਾਡਾ ਸਭ ਦਾ ਫਰਜ਼ ਬਣਦਾ, ਅਸੀਂ ਇਕੱਲੇ ਪ੍ਰਸ਼ਾਸਨ ਦੇ ਸਿਰ ਭਾਂਡਾ ਨਾ ਭੰਨੀਏ, ਨਾ ਇਕੱਲੇ ਪ੍ਰਸ਼ਾਸਨ ਤੋਂ ਉਮੀਦ ਰੱਖੀਏ। ਸਾਡਾ ਆਪਣਾ ਫਰਜ਼ ਵੀ ਬਣਦਾ ਜੇ ਕੋਈ ਬੱਚਾ ਗਲਤ ਆ। ਮੈਂ ਸਭ ਨੂੰ ਇਹ ਬੇਨਤੀ ਕਰਦਾ, ਜੇ ਕਿਸੇ ਮਾਪੇ ਨੂੰ ਪਤਾ ਸਾਡਾ ਬੱਚਾ ਇਸ ਦਲਦਲ 'ਚ ਫਸ ਚੁੱਕਿਆ, ਉਹ ਇਹਦੇ ਤੇ ਘੁੰਡ ਨਾ ਢਕੋ, ਉਹਨੂੰ ਢਕੋ ਨਾ, ਉਹਨੂੰ ਉਜਾਗਰ ਕਰੋ, ਉਹਨੂੰ ਕਿਤੇ ਜਮ੍ਹਾਂ ਕਿਤੇ ਐਡਮਿਟ ਕਰਾਓ ਜਾਂ ਪੁਲਿਸ ਨੂੰ ਦੱਸੋ, ਉਹ ਤੋਂ ਪਤਾ ਕਰੋ ਕਿੱਥੋਂ ਨਸ਼ਾ ਲਿਆ ਰਿਹਾ, ਕਿੱਥੋਂ ਸਪਲਾਈ ਹੋ ਰਿਹਾ। ਇਹ ਸਾਰਾ ਚੈਨ ਦਾ ਸਿਸਟਮ ਆ, ਉਹਦੇ ਵਿੱਚ ਹਰ ਨਾਗਰਿਕ ਮਦਦ ਕਰਨ ਲਈ ਤਿਆਰ ਆ। ਡਰਨੇ ਵਾਲੀ ਇਹਦੇ 'ਚ ਕੋਈ ਗੱਲ ਨਹੀਂ, ਪ੍ਰਸ਼ਾਸਨ ਸਾਡੇ ਨਾਲ ਆ। ਜੇ ਅਸੀਂ ਪ੍ਰਸ਼ਾਸਨ ਨੂੰ ਦੱਸਾਂਗੇ ਹੀ ਨਹੀਂ ਤੇ ਪ੍ਰਸ਼ਾਸਨ ਨੂੰ ਬੈਠੇ ਨੂੰ ਤਾਂ ਕੁਝ ਨਹੀਂ ਪਤਾ ਲੱਗੇਗਾ ਨਾ। ਇਹ ਸਾਡਾ ਫਰਜ਼ ਬਣਦਾ, ਜਿਹਦਾ ਬੱਚਾ ਇਸ ਦਲਦਲ 'ਚ ਆ, ਉਹ ਮਾਪੇ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਅਸੀਂ ਆਪਣੇ ਬੱਚੇ ਨੂੰ ਵੀ ਬਚਾਈਏ ਤੇ ਇਸ ਦਲਦਲ 'ਚ ਅੱਗੇ ਕਿਸੇ ਹੋਰ ਦਾ ਬੱਚਾ ਨਾ ਫਸ ਜਾਵੇ, ਉਹਦੇ ਲਈ ਸਹਿਯੋਗ ਦਈਏ। ਜਿੰਨੇ ਨੌਜਵਾਨ ਕਲੱਬ ਨੇ ਪਿੰਡਾਂ ਦੇ ਵਿੱਚ, ਇਹ ਸਾਰੇ ਇਕੱਠੇ ਹੋ ਜਾਣ ਕਿ ਜੇ ਕੋਈ ਬਾਹਰ ਦਾ ਬੰਦਾ ਸਾਡੇ ਪਿੰਡ 'ਚ ਆਉਂਦਾ, ਅਕਸਰ ਨੂੰ ਤਾਂ ਨਸ਼ਾ ਲਿਆਇਆ ਤੇ ਭੇਜਿਆ ਹੀ ਜਾਂਦਾ ਨਾ, ਨਸ਼ਾ ਪਿੰਡ 'ਚ ਤਾਂ ਉੱਗਦਾ ਨਹੀਂ, ਜਾਂ ਬਾਹਰੋਂ ਆਉਂਦਾ ਜਾਂ ਕੋਈ ਬੰਦਾ ਪਿੰਡ 'ਚ ਦੇ ਕੇ ਜਾਂਦਾ। ਇਹ ਜਿੰਨੇ ਨੌਜਵਾਨ ਕਲੱਬ ਨੇ, ਇਹ ਆਪਣੀ ਆਪਣੀ ਡਿਊਟੀਆਂ ਬੰਨਣ ਕਿ ਪ੍ਰਸ਼ਾਸਨ ਦੇ ਨੌਲੇਜ 'ਚ ਇਹ ਗੱਲ ਹੋਵੇ, ਕੋਈ ਬਾਹਰ ਦਾ ਬੰਦਾ ਸ਼ੱਕੀ ਤੁਹਾਨੂੰ ਪਤਾ ਲੱਗਦਾ, ਉਹ ਫੜ ਕੇ ਪ੍ਰਸ਼ਾਸਨ ਦੇ ਹਵਾਲੇ ਕਰੋ, ਪ੍ਰਸ਼ਾਸਨ ਆਪਣੀ ਬਣਦੀ ਕਾਰਵਾਈ ਕਰੇਗਾ। ਸੋ ਇਹ ਸਾਡਾ ਸਭ ਦਾ ਫਰਜ਼ ਬਣਦਾ, ਕੱਲਾ ਪ੍ਰਸ਼ਾਸਨ ਵੀ ਜ਼ਿੰਮੇਵਾਰ ਨਹੀਂ, ਆਪਾਂ ਲੋਕ ਵੀ ਜ਼ਿੰਮੇਵਾਰ ਆ ਜਦੋਂ ਅਸੀਂ ਇਸ ਚੀਜ਼ ਨੂੰ ਅਣਗਹਿਲਿਆ ਕਰ ਦਿੰਦੇ ਆ। ਜਿਵੇਂ ਹੁਣ ਸਾਡੀ ਨੌਲੇਜ 'ਚ ਇਹ ਆਇਆ, ਜੇ ਅੱਜ ਇਹ ਉਪਰਾਲਾ ਵਧੀਆ ਸਰਪੰਚ ਸਾਹਿਬ ਨੇ ਇਕੱਠ ਕਰਿਆ, ਇਹ ਇੰਨੇ ਲੋਕ ਜਾਗਰੂਕ ਹੋਣਗੇ। ਜੇ ਅਸੀਂ ਆਪਣੀ ਜ਼ਿੰਮੇਵਾਰੀ ਇੰਨੀ ਲੋਕ ਸਮਝ ਗਏ ਤਾਂ ਬੇਲੇ 'ਚ ਕਿਆ ਹੋਰ ਨੇੜੇ ਤੇੜੇ ਦੇ ਕਿਸੇ ਪਿੰਡ ਦੇ ਵਿੱਚ ਨਸ਼ੇ ਵਾਲੇ ਸੀਨ ਆਏਗਾ ਹੀ ਨਹੀਂ, ਜੇ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਗਏ। ਜੇ ਅਸੀਂ ਫੇਰ ਇਸ ਗਰਾਊਂਡ ਤੋਂ ਬਾਹਰ ਜਾਂਦੀ ਹੈ ਜ਼ਿੰਮੇਵਾਰੀ ਨੂੰ ਇੱਥੇ ਹੀ ਛੱਡਤਾ, ਤਾਂ ਫਿਰ ਇਹ ਸੀਨ ਡੇਲੀ ਵਧਣਗੇ, ਇਹ ਘਟਣਗੇ ਨਹੀਂ।
ਦੇਖੋ ਬਾਈ ਜੀ, ਗੱਲ ਇਹ ਆ ਵੀ ਜਿਹੜਾ ਬੱਚਾ ਨਸ਼ਾ ਕਰਦਾ ਹੈ, ਇੱਕ ਤਾਂ ਦੇਖੋ ਆਪਾਂ ਉਹਨੂੰ ਦੇਖਦੇ ਆ ਸਾਰੇ ਪਿੰਡ ਨਸ਼ੇੜੀ ਦੇ ਤੌਰ ਤੇ ਦੇਖਦਾ, ਉਹ ਬੱਚਾ ਨਾ ਆਟੋਮੈਟਿਕ ਇੱਕ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ। ਉਹਨੂੰ ਆਪਣੇ ਨੇੜੇ ਲਾਉਣ ਦੀ ਪਹਿਲਾਂ ਕੋਸ਼ਿਸ਼ ਕਰੋ, ਸਾਰਾ ਪਿੰਡ ਉਹਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕਰੋ, ਉਸ ਨੂੰ ਪੁੱਛੋ ਵੀ ਤੁਸੀਂ ਯਾਰ ਤੂੰ ਨਸ਼ੇ ਦੀ ਦਲਦਲ 'ਚ ਫਸਿਆ ਕਿਉਂ ਆ, ਉਹਦਾ ਕਾਰਨ ਵੀ ਲੱਭੋ। ਇਹ ਨਹੀਂ ਹੈਗਾ ਵੀ ਉਹਨੂੰ ਟਾਰਗੇਟ ਆਪਾਂ ਇੱਕ ਦੇਖੀ ਵੀ ਨਸ਼ੇੜੀ ਜਾ ਰਿਹਾ, ਉਹ ਬੰਦਾ ਆਪਾਂ ਦੇ ਦੂਰ ਭੱਜੂਗਾ, ਉਹਨੇ ਹੋਰ ਸ਼ਿਕਾਰ ਹੋਣਾ ਨਸ਼ੇ ਦਾ। ਦੂਸਰੀ ਗੱਲ ਇਹ ਹੈਗੀ ਆ, ਰੀਹੈਬਿਲਿਟੇਸ਼ਨ ਸੈਂਟਰ ਬਣੇ ਹੋਏ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਆਪਣੇ ਗੌਰਮੈਂਟ ਨੇ ਬਣਾਏ ਹੋਏ ਆ ਨਸ਼ਾ ਛਡਾਊ ਕੇਂਦਰ, ਉੱਥੇ ਲਿਜਾਣ ਦੀ ਕੋਸ਼ਿਸ਼ ਕਰੋ। ਇਹ ਆ ਵੀ ਅਸੀਂ ਸਾਡੇ ਲੋਕ ਕੀ ਆ ਵੀ ਬਦਨਾਮੀ ਤੋਂ ਕਿਉਂ ਡਰਦੇ ਆ? ਦੇਖੋ ਬੱਚਾ ਨਸ਼ਾ ਕਰਦਾ, ਕੋਈ ਗੱਲ ਨਹੀਂ, ਪਤਾ ਤਾਂ ਹੈਗਾ ਨਾ, ਸਾਰੇ ਪਿੰਡ ਨੂੰ ਪਤਾ, ਇਹ ਨਾ ਸੋਚੋ ਵੀ ਸਾਨੂੰ ਇਕੱਲੇ ਘਰਦਿਆਂ ਨੂੰ ਪਤਾ, ਅਗਲਾ ਕੀ ਸੋਚੇ ਸਾਡੀ ਬਦਨਾਮੀ ਹੋ ਜਾਊਗੀ ਇਹਦੇ ਵਿੱਚ। ਜੇ ਤੁਸੀਂ ਦੱਸੋਗੇ ਕਿਸੇ ਨੂੰ, ਥਾਣੇਦਾਰ ਸਾਹਿਬ ਖੜੇ ਆ, ਇਹਨਾਂ ਨੂੰ ਦੱਸੋਗੇ ਜਾ ਕੇ, ਤੁਹਾਡਾ ਬੱਚਾ ਹੋ ਸਕਦਾ ਬਚ ਜਾਵੇ ਬਾਅਦ ਵਿੱਚ। ਜੇ ਆਪਾਂ ਦੱਸਣਾ ਹੀ ਨਹੀਂ, ਘਰ ਦੇ ਵਿੱਚ ਉਹ ਗੱਲ ਲੁਕੋ ਕੇ ਰੱਖਣੀ ਆ, ਤਾਂ ਫਿਰ ਉਹ ਉਸ ਗੱਲ ਦੇ ਜਿਹੜੇ ਨਤੀਜੇ ਆ ਉਹ ਵਧਣਗੇ, ਨੁਕਸਾਨਦਾਇਕ ਹੋਣਗੇ ਉਹ ਟੱਬਰ ਦੇ ਵਾਸਤੇ, ਉਸ ਬੱਚੇ ਵਾਸਤੇ।
ਠੀਕ ਆ। ਕਸ਼ਮੀਰੀ ਲਾਲ ਜੀ, ਜੇ ਮੰਨ ਲਓ ਵੀ ਪਰਿਵਾਰ ਕਾਰਵਾਈ ਕਰਾਉਣ ਲਈ ਤਿਆਰ ਹੀ ਨਾ ਹੋਵੇ, ਫਿਰ ਕੀ ਕਰਿਆ ਜਾ ਸਕਦਾ?
ਫਿਰ ਆਪਾਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਭੇਜ ਸਕਦੇ ਆ, ਸਾਨੂੰ ਦੱਸਣਾ, ਉੱਥੇ ਉਹਨੂੰ ਦਾਖਲ ਕਰਾਂ ਬੱਚੇ ਨੂੰ, ਉੱਥੇ ਨਸ਼ਾ ਛਡਾਉਣ ਵਾਸਤੇ ਆਪਾਂ ਉਹਨੂੰ ਦਾਖਲ ਕਰਾ ਸਕਦੇ ਆ।
ਮੈਂ ਇੱਕ ਚੀਜ਼, ਸਾਰਾ ਨਗਰ ਖੜਾ, ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਵੀ ਜੇ ਕੋਈ ਆਪਣੀ ਮਰਜ਼ੀ ਦੇ ਨਾਲ ਜਾਣਾ ਚਾਹੁੰਦਾ ਤਾਂ ਸਾਡੇ ਕੁਛ ਕੰਟੈਕਟ ਹੈਗੇ ਆ, ਮੇਰੇ ਦੋਸਤ ਚਲਾਉਂਦੇ ਆ, ਅਸੀਂ ਉਹਨਾਂ ਦਾ ਖਰਚਾ ਜਿਹੜਾ ਉਹ 10 ਤੋਂ 12 ਹਜ਼ਾਰ ਰੁਪਏ ਮਹੀਨਾ ਆਉਂਦਾ, ਉਹ ਖਰਚਾ ਝੱਲ ਲਾਂਗੇ, ਅਸੀਂ ਕਿਸੇ ਦੇ ਸਿਰ ਤੇ ਬੋਝ ਨਹੀਂ ਪਾਵਾਂਗੇ। ਪਰ ਤੁਸੀਂ ਇੱਕ ਵਾਰੀ ਤੁਸੀਂ ਹੰਬਲਾ ਮਾਰੋ, ਅਸੀਂ ਹੱਥ ਫੜਨ ਨੂੰ ਤਿਆਰ ਆ। ਤੁਸੀਂ ਸੋਚੋ ਵੀ ਅਸੀਂ ਨਸ਼ੇ ਦਲਦਲ ਚੋਂ ਬਾਹਰ ਨਿਕਲਣਾ, ਅਸੀਂ ਬੈਠੇ ਆ, ਅਸੀਂ ਤੁਹਾਡਾ ਸਾਥ ਦੇਵਾਂਗੇ। ਅੱਛਾ, ਤੁਹਾਡਾ ਅਸੀਂ ਖਰਚਾ ਵੀ ਕੋਈ ਆਉਣ ਨਹੀਂ ਦਿੰਦੇ ਹੈਗੇ। ਮੈਂ ਸਾਰਾ ਨਗਰ ਖੜਾ, ਸਾਰੇ ਨਗਰ ਦੇ ਸਾਹਮਣੇ ਇਹ ਗੱਲ ਮੈਂ ਦੱਸ
ਇਹਨਾਂ ਜਿਹੜੇ ਨਸ਼ੇ ਟਿੱਕੇ ਇਹਦੇ ਟੀਕਿਆਂ ਪ੍ਰਤੀ ਆ ਨਾ, ਚਿੱਟੇ ਵਗੈਰਾ ਦੇ, ਅਸੀਂ ਜਦੋਂ ਇੱਧਰ ਨੂੰ ਕਈ ਵਾਰ ਸੂਏ ਦੇ ਅਟਾਰੀ ਸਾਈਡ ਨੂੰ ਜਾਂਦੇ ਹਾਂ ਤਾਂ ਉੱਥੇ ਕਈ ਸਰਿੰਜਾਂ ਸਰੁੰਜਾਂ ਪਈਆਂ ਦੇਖੀਆਂ ਬਹੁਤ ਜ਼ਿਆਦਾ। ਤੇ ਇਹ ਨਹੀਂ ਕਹਿ ਸਕਦੇ ਵੀ ਆਪਣੇ ਬੇਲੇ ਦੇ ਆ ਜਾਂ ਕਿਤੋਂ ਬਾਹਰ ਦੇ ਆ, ਪਰ ਹਾਲਾਤ ਕਾਫੀ ਕਹਿੰਦਾ ਮੈਂ ਜਦੋਂ ਇਹ ਆ ਕੇ ਪਿੰਡ 'ਚ ਵੜ ਗਿਆ ਤਾਂ ਇਹਨਾਂ ਨੇ ਘਰਾਂ 'ਚ ਵੜਨ ਲੱਗੇ ਚੀਜ਼ ਨੇ, ਨਸ਼ੇ ਨੇ ਟਾਈਮ ਨਹੀਂ ਲਾਣਾ ਹੈਗਾ। ਇਸ ਕਰਕੇ ਇਹ ਆ ਵੀ ਆਪਾਂ ਇਹਨੂੰ ਜੇਕਰ ਆਪਣਾ ਬੱਚਾ ਵੀ ਆ ਐਦਾਂ ਕਰਦਾ ਤਾਂ ਉਹਨੂੰ ਮੂਹਰੇ ਲੈ ਕੇ ਆਈਏ ਵੀ ਉਹਦਾ ਬਚਾਅ ਹੋ ਸਕੇ, ਉਹਦੀ ਲਾਈਫ ਬਚ ਸਕੇ। ਬਸ ਇਹੀ ਗੁਜ਼ਾਰਿਸ਼ ਆ ਤੇ ਇਹਦੇ ਵਿੱਚ ਸਾਰੇ ਪਿੰਡ ਦਾ ਸਹਿਯੋਗ ਚਾਹੀਦਾ, ਪ੍ਰਸ਼ਾਸਨ ਆਪਣੇ ਨਾਲ ਆ, ਸਰਪੰਚ ਸਾਹਿਬ ਨਾਲ ਨੇ, ਤੇ ਇਹ ਚੀਜ਼ ਤੋਂ ਬਚਿਆ ਜਾ ਸਕੇ ਤਾਂ ਆਪਣੇ ਬੱਚਿਆਂ ਦਾ ਭਵਿੱਖ ਬਣ ਸਕਦਾ।
ਕਈ ਵਾਰ ਇਹ ਹੁੰਦਾ ਵੀ ਜੇ ਮੈਂ ਪੁਲਿਸ ਵਾਲਿਆਂ ਕੋਲ ਚਲੇ ਗਿਆ, ਮੈਨੂੰ ਕਿਸੇ ਨੇ ਦੇਖ ਲੈਣਾ, ਮੇਰੇ ਪਰ ਸ਼ੱਕ ਹੋ ਜਾਣੀ, ਮੇਰੇ ਪਰ ਕੱਲ ਨੂੰ ਮੇਰੇ ਪਰ ਅਗਲਾ ਵਾਰ ਕਰੂਗਾ, ਉਹ ਕਰੂਗਾ, ਉਹ ਕਰੂਗਾ। ਪਰ ਤੁਸੀਂ ਅੱਗੇ ਅੱਗੇ ਸਾਰਿਆਂ ਨੂੰ ਦੱਸੋ, ਖੁਫੀਆ ਚਿੱਠੀ ਪਾ ਦਿਓ, ਐਸਐਸਪੀ ਨੂੰ ਲਿਖ ਦਿਓ, ਸੀਏ ਇੰਚਾਰਜ ਨੂੰ ਲਿਖ ਦਿਓ, ਆਪਣੇ ਹਲਕਾ ਐਸਐਚਓ ਨੂੰ ਲਿਖ ਦਿਓ, ਖੁਫੀਆ ਲਿਖ ਦਿਓ, ਆਪਣੇ ਦਸ ਦਿਨਾਂ ਕੋਲ ਗੁੰਮਨਾਮ ਲਿਖ ਦਿਓ।
ਠੀਕ ਹੈ।
ਸਭ ਤੋਂ ਬੈਸਟ ਹੈ। ਕਈ ਬੰਦੇ ਇਸ ਗੱਲ ਤੋਂ ਗੁਰੇਜ਼ ਕਰਨਗੇ ਚੌਕੀ ਜਾਣ ਤੋਂ, ਥਾਣੇ ਜਾਣ ਤੋਂ। ਅਗਰ ਉਹ ਆਪਣੇ ਤੋਂ ਪੁਲਿਸ ਤੱਕ ਇਤਲਾਹ ਪਹੁੰਚਾਉਣੀ ਹੈ, ਤੁਸੀਂ ਇਹ ਜ਼ਰੀਆ ਇੱਕ ਹੈਗਾ, ਗੁੰਮਨਾਮ ਚਿੱਠੀ ਵੀ ਪਾ ਸਕਦੇ ਹੋ।
ਨਹੀਂ ਦੱਸਣਾ, ਮੇਰਾ ਫੋਨ ਹਰੇਕ ਦੇ ਕੋਲ ਹੈਗਾ ਆ, ਮੇਰਾ ਫੋਨ ਹਰੇਕ ਦੇ ਕੋਲ, ਮੈਨੂੰ ਫੋਨ ਕਰ ਦਿਓ, ਕਿਸੇ ਦਾ ਨਾਮ ਵਿੱਚ ਆਊਗਾ ਨਹੀਂ ਕਿ ਬੰਦਾ ਬੰਦੇ ਦੱਸਿਆ, ਉਹਦਾ ਨਾਮ ਗੁਪਤ ਰੱਖਿਆ ਜਾਊਗਾ। ਤੇ ਮੇਰਾ ਨੰਬਰ 9779901506 ਆ। ਮੈਂ ਪੰਚਾਇਤ ਨਾਲ ਇੱਥੇ ਮੀਟਿੰਗ ਕੀਤੀ ਆਪਣੇ ਚੌਂਕੀ 'ਚ ਵੀ ਬੇਲੇ ਦੀ ਪੰਚਾਇਤ ਨਾਲ ਵੀ ਨਸ਼ਾ ਸੰਬੰਧੀ, ਇਹਨਾਂ ਵੀ ਨੰਬਰ ਦੱਸੇ ਆਪਣੇ ਕਿ ਜੇ ਕੋਈ ਕਰਦਾ ਤਾਂ ਮੈਨੂੰ ਦੱਸੋ ਜਾਂ ਮੈਨੂੰ ਫੋਨ ਤੇ ਦੱਸੋ, ਕਿਸੇ ਦਾ ਨਾਮ ਵਿੱਚ ਗੁਪਤ ਰੱਖਿਆ ਜਾਊਗਾ ਹਰੇਕ ਦਾ।
ਕਿ ਸਾਡਾ ਜਿਹੜਾ ਪਿੰਡ ਬੇਲਾ ਹੈਗਾ ਏ, ਅਸੀਂ ਇਹਨੂੰ ਮਤਲਬ ਕਿ ਇਹਨਾਂ ਚੀਜ਼ਾਂ ਤੋਂ ਬਚਾਉਣਾ ਚਾਹੁੰਦੇ ਆ ਤੇ ਉਹਦੇ ਵਾਸਤੇ ਅਸੀਂ ਇਹਨਾਂ ਦਾ ਸਹਿਯੋਗ ਵੀ ਲਿਆ ਏ। ਇਹਨਾਂ ਨੇ ਵੀ ਸਾਨੂੰ ਬਹੁਤ ਮਤਲਬ ਕਿ ਇਸ ਚੀਜ਼ ਦਾ ਭਰੋਸਾ ਦਿੱਤਾ ਵੀ ਅਸੀਂ ਮਤਲਬ ਕਿ ਤੁਹਾਡੇ ਨਾਲ ਖੜੇ ਆ ਹਰੇਕ ਜਗ੍ਹਾ। ਪਰ ਇੱਕ ਚੀਜ਼ ਹੋਰ ਆ ਵੀ ਜਦੋਂ ਕੋਈ ਬੱਚਾ ਨਾ ਨਸ਼ਾ ਕਰਕੇ ਆਉਂਦਾ ਏ ਤਾਂ ਪੇਰੈਂਟਸ ਨੂੰ ਚਾਹੀਦਾ ਵੀ ਉਹਨੂੰ ਮਤਲਬ ਕਿ ਪਰਦੇ ਨਾ ਪਾਵੇ ਤੇ ਉਹਨੂੰ ਅੱਗੇ ਤੇ ਜਾਂ ਆਪਣੇ ਮਤਲਬ ਕਿ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੀ ਆਪਣੀ ਚੌਂਕੀ ਆ ਉੱਥੇ ਲੈ ਕੇ ਜਾਵੇ ਜਾਂ ਸਾਡੇ ਤੱਕ ਪਹੁੰਚ ਕਰੇ ਤਾਂ ਕਿ ਆਪਾਂ ਉਹਨਾਂ ਨੂੰ ਉਹਦੇ ਤੱਕ ਲੈ ਕੇ ਜਾ ਸਕੀਏ ਕਿਸੇ ਨਸ਼ਾ ਛਡਾਊ ਕੇਂਦਰ ਦੇ ਵਿੱਚ। ਤੇ ਇੱਕ ਚੀਜ਼ ਹੋਰ ਵੀ ਹੈ ਵੀ ਮੇਰੀ ਉਹਨਾਂ ਲਈ ਇਹ ਇੱਕ ਬੇਨਤੀ ਹੈ ਵੀ ਉਹ ਸਾਡੇ ਕੋਲ ਇਹ ਸਿਫਾਰਿਸ਼ ਨਾ ਲੈ ਕੇ ਆਉਣ ਵੀ ਸਾਡੇ ਬੱਚੇ ਨੇ ਜੇ ਆਹ ਨਸ਼ਾ ਕਰਿਆ ਸੀਗਾ, ਤੁਸੀਂ ਸਾਡੇ ਨਾਲ ਚੌਂਕੀ ਚਲੋ ਵੀ ਇਹਨੂੰ ਛਡਾ ਕੇ ਲਿਆਈਏ। ਇੱਕ ਤਾਂ ਉਹ ਬੱਚਾ ਮਤਲਬ ਕਿ ਗਲਤੀ ਕਰ ਰਿਹਾ ਹੈ, ਉਸ ਤੋਂ ਬਾਅਦ ਆਪਾਂ ਸ਼ਹਿ ਕਰੇ ਵੀ ਹਾਂ ਅਸੀਂ ਤੈਨੂੰ ਛਡਾ ਲਿਆਉਣਾ। ਆਉਣ ਵਾਲੇ ਟਾਈਮ ਦੇ ਵਿੱਚ ਉਹਦੇ ਨਾਲ ਉਹਦੇ ਕੀ ਹੁੰਦਾ ਹੈ ਕਿ ਉਹਦੀ ਇੱਕ ਉਹ ਵੱਧ ਜਾਂਦਾ, ਹੋਰ ਹੌਸਲਾ ਵੱਧ ਜਾਂਦਾ ਵੀ ਹਾਂ ਯਾਰ ਮੈਨੂੰ ਛਡਾ ਤਾਂ ਲੈਣਾ ਹੀ, ਵੀ ਚੱਲ ਇੱਕ ਵਾਰੀ ਹੋਰ ਸਹੀ। ਇੱਕ ਵਾਰੀ ਹੋਰ ਕਰਦੇ ਕਰਦੇ ਆਉਣ ਵਾਲੇ ਟਾਈਮ ਤੁਹਾਨੂੰ ਪਤਾ ਵੀ ਕਿਆ ਉਹਦੀ ਮਤਲਬ ਕਿ ਲਾਸਟ ਜਿਹੜੀ ਸਟੇਜ ਹੈਗੀ ਆ ਮੌਤ ਇਹ ਆ ਕਿ ਉਹਨੇ ਮਤਲਬ ਕਿ ਇੱਕ ਨਾ ਇੱਕ ਦਿਨ ਜਾ ਕੇ ਉਹ ਜਿਹੜੀ ਸੂਈ ਲਾ ਕੇ ਉਹਨੇ ਮਰ ਜਾਣਾ। ਉਸ ਝਾਕੇ ਨੂੰ ਛੱਡ ਕੇ ਉਸ ਬੱਚੇ ਦੀ ਮਤਲਬ ਕਿ ਆਪਾਂ ਹੈਲਪ ਕਰੀਏ ਤਾਂ ਉਹਨੂੰ ਬਚਾਇਆ ਜਾ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵਧੀਆ ਇਨਸਾਨ ਵੀ ਬਣ ਸਕਦਾ ਹੈ। ਸਹੀ ਗੱਲ ਹੈ ਜੀ। ਤੇ
ਸਰਪੰਚ ਸਾਹਿਬ, ਇੱਕ ਨਾ ਹੋਰ ਗੱਲ ਆ, ਜਿਹੜਾ ਪੀੜਤ ਦਾ ਪਰਿਵਾਰ ਆ ਉਹ ਇਹ ਸੋਚਦਾ ਹੈ ਕਿ ਸਾਡੇ ਨੂੰ ਟੰਗ ਲੈਣਾ ਕਿਉਂਕਿ ਉਹਨੇ ਨਸ਼ਾ ਕੀਤਾ ਹੈ।
ਨਾ ਨਸ਼ਾ ਕੀਤਾ ਉਹੀ ਚੀਜ਼ ਹੈ, ਮਤਲਬ ਕਿ ਉਹ ਸੋਚਦੇ ਤਾਂ ਹੈਗੇ, ਪਰ ਮੰਨ ਲਓ ਵੀ ਅੱਜ ਉਹ ਮਤਲਬ ਕਿ ਪੀੜਤ ਦਾ ਪਰਿਵਾਰ ਇਹ ਸੋਚ ਕੇ ਵੀ ਹਾਂ ਸਾਡੇ ਬੱਚੇ ਨੂੰ ਟੰਗ ਲੈਣਾ, ਉਹਨੂੰ ਖੁੱਲਾ ਛੱਡ ਦਿੰਦਾ ਏ। ਕੱਲ ਨੂੰ ਉਹਨੇ 20 ਦਿਨ ਬਾਅਦ ਜਾਂ 100 2 ਦਿਨ ਮਤਲਬ ਕਿ ਸੌਰੀ ਮਹੀਨੇ ਬਾਅਦ ਜ਼ਿਆਦਾ ਮਰ ਜਾਏ, ਉਹਨੇ ਵੱਧ ਮਤਲਬ ਕਿ ਡੋਜ਼ ਕਰਕੇ ਉਹਨੇ ਮਰ ਜਾਣਾ, ਫਿਰ ਕੀ ਫਾਇਦਾ ਹੋਊਗਾ ਉਹਦਾ?
ਮਰ ਜਾਣਾ।
ਉਹ ਟੰਗੇ ਨਾਲ ਤਾਂ ਠੀਕ ਹੈ ਵੀ 2 ਮਹੀਨੇ ਅੰਦਰ ਰਹਿ ਲਿਆ, 2 ਮਹੀਨੇ ਬਾਅਦ ਉਹ ਠੀਕ ਇੱਕ ਵਧੀਆ ਇਨਸਾਨ ਬਣ ਕੇ ਬਾਹਰ ਨਿਕਲ ਆਵੇ, ਜਾਂ ਫਿਰ 2 ਮਹੀਨੇ ਉਹ ਨਸ਼ਾ ਕਰਕੇ ਮਰ ਜਾਵੇ।
ਐਸਆਈ ਸਾਹਿਬ, ਇੱਕ ਗੱਲ ਦੱਸੋ, ਜਿਹੜੇ ਪੀੜਤ ਆ ਉਹ ਡਰਦੇ ਆ ਪੁਲਿਸ ਕੋਲ ਜਾਣ ਤੇ ਡਰਦੇ ਆ, ਜਾਂ ਕਹਿ ਲਓ ਕਿ ਉਹਨਾਂ ਦੇ ਪਹਿਲੇ ਹੀ ਨਾਮ ਖਰਾਬ ਹੋਏ ਹੋਏ ਆ, ਜੇ ਉਹ ਤੁਹਾਡੇ ਕੋਲ ਪਹੁੰਚ ਕਰਨਗੇ ਤਾਂ ਉਹਨਾਂ ਤੇ ਕੋਈ ਕਾਰਵਾਈ ਤਾਂ ਨਹੀਂ ਹੋਊਗੀ?
ਕੋਈ ਕਾਰਵਾਈ ਨਹੀਂ ਹੁੰਦੀ। ਅਸੀਂ ਨਸ਼ਾ ਛੁਡਾਊ ਕੇਂਦਰ ਸਿਵਲ ਹਸਪਤਾਲ ਰੋਪੜ ਭੇਜਦੇ ਉਹਨਾਂ ਨੂੰ, ਉੱਥੇ ਦਾਖਲ ਕਰਾਉਂਦੇ ਆ।
ਤੇ ਦੋਸਤੋ, ਜਿਵੇਂ ਕਿ ਤੁਸੀਂ ਸਾਰਾ ਵਿਸ਼ਾ ਡਿਟੇਲ ਦੇ ਵਿੱਚ ਪਤਵੰਤਿਆਂ ਦੇ ਮੂੰਹੋਂ ਵੀ ਸੁਣਿਆ ਹੈ ਤੇ ਪ੍ਰਸ਼ਾਸਨ ਦੇ ਮੂੰਹੋਂ ਵੀ ਸੁਣਿਆ ਹੈ, ਅਸੀਂ ਉਸ ਬੰਦੇ ਨੂੰ ਇਜਾਜ਼ਤ ਦਵਾਂਗੇ ਇਹ ਟੀਕਾ ਵੇਚਣ ਦੀ, ਪਰ ਪਹਿਲਾਂ ਉਹ ਆਪਣੇ ਮੁੰਡੇ ਦੇ ਲਾਵੇ ਸਾਡੀ ਅੱਖਾਂ ਦੇ ਸਾਹਮਣੇ।
ਸਾਡੇ ਬੱਚੇ ਹੀ ਰੱਖੇ ਹੋਏ ਆ ਇਹ ਬਲੀ ਚੜਾਉਣ ਦੇ ਵਾਸਤੇ। ਹੁਣ ਜਾਂ ਤਾਂ ਫਿਰ ਅਸੀਂ ਨਹੀਂ ਜਾਂ ਫਿਰ ਤੂੰ ਨਹੀਂ ਵੀਰੇ, ਛੱਡ ਦੇ ਇਸ ਕੰਮ ਨੂੰ। ਚੰਗਾ ਜੀ, ਇਸ ਮੁੱਦੇ ਤੇ ਕੋਈ ਕਿਸੇ ਕਿਸਮ ਦਾ ਸੈਕਰੀਫਾਈਸ ਨਹੀਂ ਹੋਊਗਾ। ਸਾਡਾ ਪ੍ਰਸ਼ਾਸਨ ਵੀ ਇਸ ਗੱਲ ਲਈ ਤਤਪਰ ਹੈ ਜੀ ਤੇ ਸਾਡਾ ਪੰਚਾਇਤ, ਸਾਡੇ ਮੋਹਤਬਰ ਵੀ ਇਸ ਗੱਲ ਲਈ ਤਤਪਰ ਆ ਕਿ ਅਸੀਂ ਇਸ ਮੁੱਦੇ ਦੇ ਪਿੱਛੇ ਨਹੀਂ ਹਟਣਾ ਹੈਗਾ। ਹੁਣ ਉਹ ਬੰਦੇ ਨੂੰ ਇਹੀ ਆ ਕਿ ਛੱਡ ਦੇ।